ਉਸ ਮਰਦ ਅਗੰਮੜੇ ਮਰਦ ਜਿਹਾ ਦੁਨੀਆ ਤੇ ਕੋਈ ਹੋਇਆ ਨਹੀਂ। ਲੋਕੀ ਧੀਆਂ ਤੋਰ ਕੇ ਰੋ ਪੈਂਦੇ, ਉਹ ਪੁੱਤ ਵਾਰ ਕੇ ਰੋਇਆ ਨਹੀਂ। ਐਸੇ ਮਹਾਨ ਦਾਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਮੈਂ ਕਿਹੜੇ ਕਿਹੜੇ ਨਾਮ ਲਵਾਂ ਉਸ ਪਾਤਸ਼ਾਹ ਦੇ ਸਰਬੰਸ ਦਾਨੀ ਨੇ, ਜਿਨੇ ਆਪਣੇ ਕੁਰਬਾਂ ਨੂੰ ਲੁਟਾ ਕੇ ਦੇਸ਼ ਕੌਮ ਦੀ ਰੱਖਿਆ ਕੀਤੀ। ਅੱਜ ਅਸੀਂ ਉਸ ਮੁਕੱਦਸ ਧਰਤੀ ਦੇ ਉੱਤੇ ਖੜੇ ਹਾਂ ਜਿੱਥੇ ਪਾਤਸ਼ਾਹ ਦੇ ਛੋਟੇ ਲਖਤੇ ਜਿਗਰ, ਛੋਟੇ ਫਰਜ਼ੰਦ, ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਪੂਜਨਿਕ ਮਾਤਾ ਮਾਤ ਗੁਜਰ ਕੌਰ ਜੀ ਦੀ ਸ਼ਹਾਦਤ ਹੋਈ ਸੀ। ਉਹ ਮੁਕੱਦਸ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਅੱਜ ਅਸੀਂ ਉਸ ਸਥਾਨ ਦੇ ਉੱਤੇ ਖੜੇ ਹਾਂ। ਇਸ ਸਥਾਨ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਪਹੁੰਚਦੀਆਂ ਨੇ, ਸ਼ਹਾਦਤ ਨੂੰ ਨਤਮਸਤਕ ਹੁੰਦੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਯਾਨੀ ਕਿ ਪੋਹ ਦੇ ਮਹੀਨੇ ਦੇ ਵਿੱਚ ਵੱਡੀ ਗਿਣਤੀ 'ਚ ਸੰਗਤਾਂ ਦੀ ਇਸ ਸਥਾਨ ਦੇ ਉੱਤੇ ਆਮਦ ਹੁੰਦੀ ਹੈ। ਪਰ ਇੱਕ ਵੱਡੀ ਮੁਸ਼ਕਲ ਦਾ ਸਾਹਮਣਾ ਸੰਗਤਾਂ ਨੂੰ ਕਰਨਾ ਪੈਂਦਾ ਹੈ ਕਿ ਅਸੀਂ ਕਿਹੜੇ ਰਾਹ ਰਾਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਜਦਾ ਕਰਨ, ਛੋਟੇ ਸਾਹਿਬਜ਼ਾਦਿਆਂ ਨੂੰ ਸਿਜਦਾ ਕਰਨ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਸਕਦੇ ਹਾਂ। ਵੱਖ-ਵੱਖ ਰਸਤੇ ਇਸ ਧਰਤੀ ਨੂੰ ਲੱਗਦੇ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇਹ ਖਾਸ ਰਹੇਗਾ ਕਿ ਕਿਹਨਾਂ ਰਾਹਾਂ ਦੇ ਰਾਹੀਂ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਜੋਤੀ ਸਰੂਪ ਸਾਹਿਬ ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਉਹ ਮੁਕੱਦਸ ਧਰਤੀ ਅਤੇ ਤਮਾਮ ਇਤਿਹਾਸਿਕ ਸਥਾਨ ਜਿਹੜੇ ਕਿ ਪੋਹ ਦੇ ਮਹੀਨੇ ਦੇ ਵੱਡੇ ਇਤਿਹਾਸ ਨੂੰ ਦਰਸਾਉਂਦੇ ਨੇ, ਜਿੱਥੇ ਸੰਗਤਾਂ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ, ਉਹਨਾਂ ਨੂੰ ਕਿਹੜੇ-ਕਿਹੜੇ ਰਾਹ ਲੱਗਦੇ ਨੇ, ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਉਸ ਬਾਬਤ ਜਾਣਕਾਰੀ ਦਿੱਤੀ ਜਾਵੇਗੀ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਅਤੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਉਣ ਵਾਸਤੇ ਤੁਸੀਂ ਕਿਹੜੇ-ਕਿਹੜੇ ਰਾਹਾਂ ਤੋਂ ਆ ਸਕਦੇ ਹੋ। ਤਾਂ ਗੁਰੂ ਪਿਆਰਿਓ, ਜੇ ਤੁਸੀਂ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਹੋ ਅਤੇ ਤੁਸੀਂ ਚੰਡੀਗੜ੍ਹ ਵਾਲੀ ਸਾਈਡ ਤੋਂ ਆ ਰਹੇ ਹੋ, ਚੰਡੀਗੜ੍ਹ ਮੋਹਾਲੀ ਵਾਲਾ ਜਿਹੜਾ ਰਸਤਾ ਸਰਹੰਦ ਨੂੰ ਆਉਂਦਾ ਹੈ, ਤੁਸੀਂ ਦੇਖ ਸਕਦੇ ਹੋ ਇਹ ਰਸਤਾ ਜਿਹੜਾ ਇਹ ਚੁੰਨੀ, ਬਡਾਲੀ, ਝੰਜੇੜੀ, ਲਾਂਡਰਾਂ ਵਾਲਾ ਚੌਂਕ ਜਿਹੜਾ ਉੱਥੋਂ ਸਿੱਧਾ ਇਹ ਰਸਤਾ ਸਰਹੰਦ ਨੂੰ ਆਉਂਦਾ ਹੈ। ਇੱਥੇ ਆ ਕੇ ਤੁਸੀਂ ਦੁਚਿੱਤੀ 'ਚ ਨਾ ਪਿਓ, ਕਿਉਂਕਿ ਇਹ ਰਸਤਾ ਤੁਸੀਂ ਦੇਖ ਸਕਦੇ ਹੋ ਇੱਥੇ ਅੱਗੇ ਦੋ ਰਸਤੇ ਨਿਕਲਦੇ ਆ। ਇੱਕ ਚਲੇ ਜਾਂਦਾ ਬੱਸ ਸਟੈਂਡ ਸਰਹੰਦ ਦੇ ਬੱਸ ਸਟੈਂਡ ਵੱਲ ਨੂੰ ਤੇ ਇੱਕ ਜਾਂਦਾ ਫਤਿਹਗੜ੍ਹ ਸਾਹਿਬ ਵੱਲ ਨੂੰ।
ਤੁਸੀਂ ਜਦੋਂ ਇਸ ਰਸਤੇ ਤੋਂ ਆਉਣਾ ਹੈ ਤਾਂ ਤੁਸੀਂ ਲਿੰਕ ਰੋਡ ਤੇ ਨਹੀਂ ਚੜ੍ਹਨਾ, ਤੁਸੀਂ ਆਹ ਸਿੱਧਾ ਰਸਤਾ ਜਾ ਰਿਹਾ ਜਿੱਥੇ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਲਿਖਿਆ ਹੋਇਆ ਹੈ, ਉਸ ਵੱਲ ਨੂੰ ਜਾਣਾ, ਤੁਸੀਂ ਲਿੰਕ ਰੋਡ ਦੇ ਉੱਤੇ ਨਹੀਂ ਚੜ੍ਹਨਾ। ਜੇ ਤੁਸੀਂ ਲਿੰਕ ਰੋਡ ਤੇ ਆ ਜਾਓਗੇ ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਰਸਤਾ ਲੰਮਾ ਪੈ ਜਾਏਗਾ ਅਤੇ ਉਸ ਸਮੇਂ ਸੰਗਤਾਂ ਦੀ ਆਮਦ ਬਹੁਤ ਵੱਡੀ ਗਿਣਤੀ 'ਚ ਹੁੰਦੀ ਹੈ, ਤਾਂ ਤੁਸੀਂ ਟ੍ਰੈਫਿਕ ਦੇ ਵਿੱਚ ਵੀ ਫਸ ਸਕਦੇ ਹੋ। ਬਹੁਤ ਸਮਾਂ ਤੁਹਾਡਾ ਟ੍ਰੈਫਿਕ ਦੇ ਵਿੱਚ ਹੀ ਜਿਹੜਾ ਖਰਾਬ ਹੋ ਸਕਦਾ। ਸੋ ਤੁਸੀਂ ਇਸ ਰਸਤੇ ਨੂੰ ਸਿੱਧਾ ਜਾਣਾ ਆ, ਅੱਗੇ ਜਾ ਕੇ ਇੱਕ ਗੇਟ ਮਿਲੇਗਾ, ਉਸ ਗੇਟ ਦੇ ਅੰਦਰ ਦੀ ਹੋ ਕੇ ਤੁਸੀਂ ਸਿੱਧਾ ਜੋਤੀ ਸਰੂਪ ਸਾਹਿਬ ਪਹਿਲੇ ਪਹੁੰਚੋਗੇ। ਉਸ ਤੋਂ ਬਾਅਦ ਅੱਗੇ ਜਾ ਕੇ ਇੱਕ ਚੌਂਕ ਆਉਂਦਾ ਹੈ, ਜਿੱਥੇ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਇੱਕ ਬਹੁਤ ਵੱਡੀ ਜਿਹੜੀ ਹੈ ਮੂਰਤੀ, ਸਟੈਚੂ ਜਿਹੜਾ ਆ ਸਥਾਪਿਤ ਕੀਤਾ ਹੋਇਆ। ਉਸ ਚੌਂਕ ਤੋਂ ਤੁਸੀਂ ਜਦੋਂ ਸਿੱਧਾ ਜਾਵੋਗੇ ਤਾਂ ਅੱਗੇ ਫਤਿਹਗੜ੍ਹ ਸਾਹਿਬ ਦਾ ਜਿਹੜਾ ਗੁਰਦੁਆਰਾ ਸਾਹਿਬ ਹੈ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਉਹ ਸਭ ਤੋਂ ਮੇਨ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਉਸ ਥਾਂ ਦੇ ਉੱਤੇ ਮੌਜੂਦ ਨੇ। ਤਾਂ ਇਹ ਚੰਡੀਗੜ੍ਹ ਤੋਂ ਆਉਣ ਵਾਲਾ ਰਸਤਾ ਹੈ ਜਿਹੜਾ ਕਿ ਸਿੱਧਾ ਫਤਿਹਗੜ੍ਹ ਸਾਹਿਬ ਨੂੰ ਜਾਂਦਾ। ਜੇ ਤੁਸੀਂ ਚੰਡੀਗੜ੍ਹ ਵਾਲੇ ਸਾਈਡ ਤੋਂ ਸਰਹਿੰਦ ਆ ਰਹੇ ਹੋ ਤਾਂ ਤੁਸੀਂ ਇਸ ਲਿੰਕ ਰੋਡ ਦੇ ਉੱਤੇ ਨਾ ਹੁੰਦੇ ਹੋਏ ਸਿੱਧਾ ਇਸ ਰੋਡ ਤੇ ਨੂੰ ਜਾ ਕੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਜੋਤੀ ਸਰੂਪ ਸਾਹਿਬ ਅਤੇ ਤਮਾਮ ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਇਸ ਸਥਾਨ ਦੇ ਉੱਤੇ ਮੌਜੂਦ ਨੇ, ਉਹਨਾਂ ਦੇ ਤੁਸੀਂ ਦਰਸ਼ਨ ਦੀਦਾਰੇ ਕਰ ਸਕਦੇ ਹੋ। ਜੇ ਤੁਸੀਂ ਚੰਡੀਗੜ੍ਹ ਵਾਲੇ ਰਸਤੇ ਤੋਂ ਆ ਰਹੇ ਹੋ ਸਰਹਿੰਦ, ਤਾਂ ਤੁਸੀਂ ਦੇਖ ਸਕਦੇ ਹੋ ਇਹ ਕਾਰ ਜਿਸ ਪਾਸੇ ਨੂੰ ਗਈ ਹੈ ਉਸ ਪਾਸੇ ਨੂੰ ਹੀ ਤੁਸੀਂ ਜਾਵੋਗੇ ਤਾਂ ਜਲਦੀ ਗੁਰਦੁਆਰਾ ਸਾਹਿਬ ਪਹੁੰਚ ਜਾਵੋਗੇ। ਤਾਂ ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਦੂਸਰਾ ਰਸਤਾ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਆਉਂਦਾ ਹੈ। ਜੇਕਰ ਤੁਸੀਂ ਮੋਰਿੰਡਾ, ਕੁਰਾਲੀ ਜਾਂ ਫਿਰ ਨੰਗਲ ਤੋਂ, ਅਨੰਦਪੁਰ ਸਾਹਿਬ ਤੋਂ ਆ ਰਹੇ ਹੋ ਤਾਂ ਤੁਹਾਨੂੰ ਇਹ ਗੇਟ ਦਿਸੇਗਾ, ਜਿਸ ਗੇਟ ਦਾ ਨਾਮ ਹੈ ਮੋਤੀ ਰਾਮ ਮਹਿਰਾ ਗੇਟ। ਇਸ ਗੇਟ ਤੋਂ ਤੁਸੀਂ ਐਂਟਰ ਹੋ ਕੇ ਸਿੱਧਾ ਫਤਿਹਗੜ੍ਹ ਸਾਹਿਬ ਪਹੁੰਚੋਗੇ। ਤਾਂ ਤੁਹਾਨੂੰ ਜਦੋਂ ਤੁਸੀਂ ਇਹ ਗੇਟ ਨੂੰ ਐਂਟਰ ਕਰ ਜਾਓਗੇ, ਦਾਖਲ ਹੋ ਜਾਓਗੇ, ਸਭ ਤੋਂ ਪਹਿਲੇ ਤੁਹਾਨੂੰ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ ਸਾਹਿਬ ਦਿਖਾਈ ਦੇਵੇਗਾ। ਬਿਲਕੁਲ ਉਹਦੇ ਸਾਹਮਣੇ ਇੱਕ ਰੋਜ਼ਾ ਸ਼ਰੀਫ ਮਸਜਿਦ ਵੀ ਹੈ। ਤੁਹਾਨੂੰ ਦੱਸ ਦਿੰਨੇ ਆ ਕਿ ਜਿਹੜਾ ਗੁਰਦੁਆਰਾ ਮੋਤੀ ਰਾਮ ਮਹਿਰਾ ਗੁਰਦੁਆਰਾ, ਤੁਸੀਂ ਇਸ ਦੇ ਵੀ ਦਰਸ਼ਨ ਜ਼ਰੂਰ ਕਰਿਓ, ਕਿਉਂਕਿ ਇੱਥੇ ਅੱਜ ਵੀ ਉਹ ਗਲਾਸ ਪਏ ਨੇ ਜਿਨ੍ਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਭਾਈ ਸਾਹਿਬ ਭਾਈ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ ਸੀ। ਤੁਸੀਂ ਇਸ ਗੁਰੂ ਘਰ ਦੇ ਵਿੱਚ ਉਹਨਾਂ ਗਲਾਸਾਂ ਦੇ ਅੱਜ ਵੀ ਦਰਸ਼ਨ ਜਿਹੜੇ ਨੇ ਕਰ ਸਕਦੇ ਹੋ। ਤਾਂ ਤੁਸੀਂ ਮੋਤੀ ਰਾਮ ਮਹਿਰਾ ਗੁਰਦੁਆਰੇ ਦੇ ਦਰਸ਼ਨ ਕਰਕੇ ਬਿਲਕੁਲ ਉਹਦੇ ਸਾਹਮਣੇ ਰੋਜ਼ਾ ਸ਼ਰੀਫ ਜੋ ਮਸਜਿਦ ਹੈ, ਜੇਕਰ ਗੱਲ ਕੀਤੀ ਜਾਵੇ ਤਾਂ ਮੁਸਲਿਮ ਭਾਈਚਾਰੇ ਦੇ ਵਿੱਚ ਇੱਕ ਵੱਡੀ ਮਹਾਨਤਾ ਜਿਹੜੀ ਇਸ ਮਸਜਿਦ ਦੀ ਹੈ। ਇਸ ਤੋਂ ਤੁਸੀਂ ਜਦੋਂ ਅੱਗੇ ਜਾਵੋਗੇ ਤਾਂ ਤੁਹਾਨੂੰ ਫਾਟਕ ਮਿਲਣਗੇ। ਫਾਟਕ ਤੁਸੀਂ ਪਾਰ ਕਰਦੇ ਸਾਰ ਹੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੇ ਆ ਪਹੁੰਚ ਜਾਵੋਗੇ। ਉਹ ਮੁਕੱਦਸ ਧਰਤੀ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ, ਤੁਸੀਂ ਉਸ ਗੁਰਦੁਆਰੇ ਪਹੁੰਚ ਜਾਵੋਗੇ। ਜੇ ਤੁਸੀਂ ਮੋਰਿੰਡੇ ਵਾਲੀ ਸਾਈਡ ਤੋਂ ਆ ਰਹੇ ਹੋ, ਮੋਰਿੰਡਾ ਜਾਂ ਫਿਰ ਕਹਿ ਲਓ ਅਨੰਦਪੁਰ ਸਾਹਿਬ, ਨੰਗਲ ਡੈਮ ਤੋਂ ਜੇਕਰ ਤੁਸੀਂ ਆ ਰਹੇ ਹੋ ਤਾਂ ਤੁਹਾਨੂੰ ਇਹ ਰਸਤਾ ਪਵੇਗਾ ਅਤੇ ਇਹ ਰਸਤੇ ਦੇ ਵਿੱਚ ਤੁਹਾਨੂੰ ਜਦੋਂ ਤੁਸੀਂ ਸਰਹਿੰਦ ਐਂਟਰ ਕਰ ਜਾਵੋਗੇ ਤਾਂ ਇਹ ਗੇਟ ਮਿਲੇਗਾ, ਜਿੱਥੇ ਮੋਤੀ ਰਾਮ ਮਹਿਰਾ ਗੇਟ ਜਿਹੜਾ ਆ ਬਣਿਆ ਹੋਇਆ। ਇਹ ਗੇਟ ਜਦੋਂ ਤੁਸੀਂ ਪਾਰ ਕਰ ਜਾਵੋਗੇ ਤਾਂ ਤੁਹਾਨੂੰ ਫਤਿਹਗੜ੍ਹ ਸਾਹਿਬ ਜਿਹੜਾ ਇਹ ਰਸਤਾ ਲੈ ਕੇ ਜਾਵੇਗਾ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆਉਣ ਦੇ ਲਈ ਤੀਸਰਾ ਰਾਹ, ਜੇਕਰ ਤੁਸੀਂ ਪਟਿਆਲੇ ਵਾਲੀ ਸਾਈਡ ਤੋਂ ਆ ਰਹੇ ਹੋ, ਨਾਭੇ ਵਾਲੀ ਸਾਈਡ ਤੋਂ ਆ ਰਹੇ ਹੋ ਵਾਇਆ ਪਟਿਆਲਾ, ਤਾਂ ਤੁਸੀਂ ਇਸ ਰੋਡ ਤੋਂ ਆਵੋਗੇ। ਇਹ ਪਟਿਆਲਾ ਰੋਡ ਹੈ ਜੀ। ਜੇਕਰ ਤੁਸੀਂ ਪਟਿਆਲੇ ਤੋਂ ਸਰਹਿੰਦ ਸ਼੍ਰੀ ਫਤਿਹਗੜ੍ਹ ਸਾਹਿਬ ਦਰਸ਼ਨ ਦੀਦਾਰਿਆਂ ਵਾਸਤੇ ਆ ਰਹੇ ਹੋ ਤਾਂ ਤੁਸੀਂ ਇਸ ਜਿਹੜੇ ਰਾਹ ਤੋਂ ਆਵੋਗੇ ਅਤੇ ਇਹ ਇੱਕ ਪੁਲ ਜਿਹੜਾ ਪੈਂਦਾ ਇੱਥੇ, ਤੁਸੀਂ ਇਸ ਪੁਲ ਨੂੰ ਪਾਰ ਕਰਕੇ ਸਾਹਮਣੇ ਬਿਲਕੁਲ ਇਸ ਦੇ ਇੱਕ ਰਸਤਾ ਜਾਂਦਾ ਹੈ। ਇਸੇ ਰਾਹ ਤੋਂ ਜਦੋਂ ਤੁਸੀਂ ਪਟਿਆਲੇ ਤੋਂ ਆਵੋਗੇ ਤਾਂ ਤੁਸੀਂ ਇਹ ਪੁਲ ਜਿਹੜਾ ਆ ਉਸ ਨੂੰ ਪਾਰ ਕਰੋਗੇ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਬੱਸ ਜਾ ਰਹੀ ਹੈ। ਉਸ ਬੱਸ ਵਾਲੇ ਰਸਤੇ ਤੇ ਤੁਸੀਂ ਜਾਵੋਗੇ, ਸਾਹਮਣੇ ਇੱਕ ਤੁਹਾਨੂੰ ਗੇਟ ਬਣਿਆ ਹੋਇਆ ਨਜ਼ਰ ਆਵੇਗਾ ਜਿਸ ਦਾ ਨਾਮ ਹੈ ਸ਼ੇਰ ਮੁਹੰਮਦ ਖਾਂ ਗੇਟ। ਇਸ ਗੇਟ ਨੂੰ ਜਦੋਂ ਤੁਸੀਂ ਪਾਰ ਕਰੋਗੇ ਤਾਂ ਤੁਸੀਂ ਸਿੱਧਾ ਜਾਣਾ, ਕਿਤੇ ਵੀ ਨਹੀਂ ਮੁੜਨਾ। ਅੱਗੇ ਇੱਕ ਹੋਰ ਚੌਂਕ ਆਵੇਗਾ, ਉਸ ਚੌਂਕ ਨੂੰ ਵੀ ਤੁਸੀਂ ਪਾਰ ਕਰਕੇ ਸਿੱਧਾ ਜੋਤੀ ਸਰੂਪ ਸਾਹਿਬ ਵਾਲੇ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚੋਗੇ। ਜੇਕਰ ਤੁਸੀਂ ਪਟਿਆਲੇ ਤੋਂ ਆਉਂਦੇ ਹੋ, ਤੁਹਾਨੂੰ ਕਿਤੇ ਵੀ ਮੁੜਨ ਦੀ ਲੋੜ ਨਹੀਂ। ਉੱਥੇ ਤੋਂ ਤੁਸੀਂ ਫਿਰ ਫਤਿਹਗੜ੍ਹ ਸਾਹਿਬ ਜਾਂ ਫਿਰ ਜੋਤੀ ਸਰੂਪ ਸਾਹਿਬ ਜਿਹੜਾ ਆ ਦਰਸ਼ਨ ਦੀਦਾਰਿਆਂ ਦੇ ਵਾਸਤੇ ਜਾ ਸਕਦੇ ਹੋ। ਤਾਂ ਇਹ ਰਸਤਾ ਜਿਹੜਾ ਆ ਉਹਨਾਂ ਸੰਗਤ ਦੇ ਵਾਸਤੇ ਆ ਜਿਹੜੀ ਸੰਗਤ ਪਟਿਆਲੇ ਤੋਂ ਦਰਸ਼ਨ ਦੀਦਾਰਿਆਂ ਦੇ ਵਾਸਤੇ ਆਉਂਦੀ ਹੈ। ਅਕਸਰ ਪਟਿਆਲੇ ਤੋਂ ਆਉਣ ਵਾਲੀ ਸੰਗਤ ਜਿਹੜੀ ਹੈ ਇਸ ਪੁਲ ਕੋਲ ਆ ਕੇ ਕਿਤੇ ਨਾ ਕਿਤੇ ਮੁਸ਼ਕਲ 'ਚ ਪੈ ਜਾਂਦੀ ਹੈ। ਜਦੋਂ ਉਹਨਾਂ ਨੂੰ ਰਾਹ ਨਹੀਂ ਪਤਾ ਲੱਗਦਾ ਤਾਂ ਫਿਰ ਉਹ ਜਿਹੜਾ ਸਰਹਿੰਦ ਵੱਲ ਨੂੰ ਮੁੜ ਜਾਂਦੇ ਨੇ, ਸਿੱਧਾ ਚਲੇ ਜਾਂਦੇ ਨੇ। ਹਾਲਾਂਕਿ ਸਿੱਧਾ ਤੁਸੀਂ ਜਿਹੜਾ ਪਟਿਆਲੇ ਤੋਂ ਕਿਤੇ ਵੀ ਮੁੜਨ ਦੀ ਲੋੜ ਨਹੀਂ, ਤੁਸੀਂ ਸਿੱਧਾ ਇਸ ਰਸਤੇ ਦੇ ਰਾਹੀਂ ਜਿਹੜਾ ਆ ਫਤਿਹਗੜ੍ਹ ਸਾਹਿਬ ਜਾ ਸਕਦੇ ਹੋ ਅਤੇ ਦਰਸ਼ਨ ਦੀਦਾਰੇ ਜਿਹੜੇ ਨੇ ਕਰ ਸਕਦੇ ਹੋ। ਸ਼ੇਰ ਮੁਹੰਮਦ ਖਾਂ ਤੁਸੀਂ ਗੇਟ ਦਾ ਨਾਮ ਪੜ੍ਹਦੇ, ਉੱਪਰ ਲਿਖਿਆ ਹੋਇਆ ਬਕਾਇਦਾ। ਉਸ ਗੇਟ ਨੂੰ ਜੇਕਰ ਤੁਸੀਂ ਪਾਰ ਕਰਕੇ ਸਿੱਧਾ ਜਾ ਰਹੇ ਹੋ ਤਾਂ ਤੁਸੀਂ ਬਿਲਕੁਲ ਸਹੀ ਰਸਤੇ ਤੇ ਜਾ ਰਹੇ ਹੋ ਅਤੇ ਤੁਸੀਂ ਸਿੱਧਾ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਅਤੇ ਫਿਰ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਦੀਦਾਰੇ ਜਿਹੜੇ ਨੇ ਉਹ ਕਰ ਸਕੋਗੇ। ਇਹ ਬਿਲਕੁਲ ਸਹੀ ਰਸਤਾ ਹੈ ਜੇਕਰ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਆ ਰਹੇ ਹੋ।
ਤਾਂ ਅਸੀਂ ਹੁਣ ਲੁਧਿਆਣੇ ਵਾਲੇ ਰੋਡ ਤੇ ਆ ਤੇ ਤੁਹਾਨੂੰ ਦੱਸਾਂਗੇ ਕਿ ਅਸੀਂ ਕਿਵੇਂ ਫਤਿਹਗੜ੍ਹ ਸਾਹਿਬ ਨੂੰ ਜਿਹੜਾ ਆ ਮੁੜਨਾ ਹੈ। ਸਭ ਤੋਂ ਪਹਿਲੇ ਤੁਸੀਂ ਦੇਖੋ, ਜਦੋਂ ਅਸੀਂ ਲੁਧਿਆਣੇ ਤੋਂ ਆਉਂਦੇ ਆ ਤਾਂ ਤੁਹਾਨੂੰ ਇਹ ਬੋਰਡ ਦਿਖਾਈ ਦੇਵੇਗਾ ਜਿੱਥੇ ਲਿਖਿਆ ਹੋਇਆ ਸਰਹਿੰਦ ਰੇਲਵੇ ਸਟੇਸ਼ਨ। ਅਸੀਂ ਜੇ ਲੁਧਿਆਣੇ ਤੋਂ ਆ ਰਹੇ ਹਾਂ ਤਾਂ ਸਰਹਿੰਦ ਰੇਲਵੇ ਸਟੇਸ਼ਨ ਵਾਲੇ ਮੋੜ ਵੱਲ ਮੁੜਾਂਗੇ, ਰੇਲਵੇ ਸਟੇਸ਼ਨ ਵੱਲ ਜਾਵਾਂਗੇ, ਪਰ ਅਸੀਂ ਰੇਲਵੇ ਸਟੇਸ਼ਨ ਵੱਲ ਨਹੀਂ ਜਾਣਾ ਕਿਉਂਕਿ ਅੱਧ ਦੇ ਵਿੱਚ ਹੀ ਰਸਤਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਨੂੰ ਮੁੜਦਾ ਹੈ। ਉਹ ਮੋੜ ਕਿਹੜੇ-ਕਿਹੜੇ ਨੇ ਉਹ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਤੁਸੀਂ ਇੱਥੋਂ ਮੁੜ ਕੇ ਸਿੱਧਾ ਇਹ ਜਿਹੜਾ ਰੋਡ ਆ ਗਿਆ, ਹੁਣ ਇਹ ਰੋਡ ਜਿਹੜਾ ਆ ਇਹ ਰੇਲਵੇ ਸਟੇਸ਼ਨ ਨੂੰ ਜਾਂਦਾ, ਸਰਹਿੰਦ ਰੇਲਵੇ ਸਟੇਸ਼ਨ ਨੂੰ ਜਾਂਦਾ। ਇਸ ਮੋੜ ਨੂੰ ਮੁੜਨ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਸਾਹਮਣੇ ਤੁਹਾਨੂੰ ਇੱਕ ਚੌਂਕ ਜਿਹੜਾ ਦਿਖਾਈ ਦੇਵੇਗਾ, ਜਿੱਥੋਂ ਅਸੀਂ ਨੇ ਰਾਈਟ ਸਾਈਡ ਯਾਨੀ ਕਿ ਸੱਜੇ ਪਾਸੇ ਨੂੰ ਮੁੜਨਾ ਹੈ। ਜੇ ਅਸੀਂ ਸਿੱਧਾ ਜਾਵਾਂਗੇ ਤਾਂ ਅਸੀਂ ਉਲਝ ਜਾਵਾਂਗੇ। ਇਸੇ ਕਰਕੇ ਇਹ ਵੀਡੀਓ ਜਿਹੜੀ ਬਣਾ ਰਹੇ ਹਾਂ ਮੈਂ, ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਸਹੀ ਰਸਤਾ ਜਿਹੜਾ ਤੁਹਾਨੂੰ ਦੱਸ ਸਕੀਏ। ਤਾਂ ਹੁਣ ਤੁਸੀਂ ਦੇਖੋ, ਉਹ ਸਾਈਨ ਬੋਰਡ ਤੁਹਾਨੂੰ ਇੱਕ ਹੋਰ ਦਿਸੇਗਾ ਜਿਹਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਮੁੜਨ ਦੇ ਵਾਸਤੇ ਜਿਹੜਾ ਇਸ਼ਾਰਾ ਉਹ ਲਗਾਇਆ ਗਿਆ ਹੈ, ਬੋਰਡ ਲੱਗਿਆ ਹੋਇਆ। ਤਾਂ ਤੁਸੀਂ ਇਸ ਗੋਲ ਚੌਂਕ ਨੂੰ ਵੀ ਜਿਹੜਾ ਘੁੰਮ ਜਿਓ। ਜੇ ਤੁਸੀਂ ਸਿੱਧਾ ਜਾ ਰਹੇ ਹੋ ਤਾਂ ਇਹ ਰੇਲਵੇ ਸਟੇਸ਼ਨ ਵੱਲ ਰਸਤਾ ਚਲੇ ਜਾਂਦਾ, ਪਰ ਅਸੀਂ ਅੱਧ ਦੇ ਵਿੱਚੋਂ ਹੀ ਜਿਹੜਾ ਉਹ ਟਰਨ ਲੈ ਲਿਆ ਰਾਈਟ ਵਾਲੀ ਸਾਈਡ। ਹੁਣ ਤੁਸੀਂ ਥੋੜ੍ਹਾ ਜਿਹਾ ਦੂਰ ਹੋਰ ਅੱਗੇ ਜਾ ਕੇ ਇੱਕ ਚੌਂਕ ਦੇਖੋਗੇ ਜਿਹਦਾ ਨਾਮ ਹੈ ਵਿਸ਼ਵਕਰਮਾ ਚੌਂਕ। ਉਹ ਚੌਂਕ ਤੋਂ ਜਿਹੜਾ ਆ ਅਸੀਂ ਖੱਬੇ ਵਾਲੀ ਪਾਸੇ ਹੋ ਕੇ ਸਿੱਧਾ ਇੱਕ ਫਲਾਈਓਵਰ ਆਵੇਗਾ, ਉਸ ਫਲਾਈਓਵਰ ਦੇ ਉੱਪਰ ਚੜਾਂਗੇ ਤਾਂ ਅਸੀਂ ਸਿੱਧਾ ਫਤਿਹਗੜ੍ਹ ਸਾਹਿਬ ਜਿਹੜਾ ਆ ਉਹ ਪਹੁੰਚ ਜਾਵਾਂਗੇ। ਰਾਈਟ ਲੋਕੇਸ਼ਨ ਜਿਹੜੀ ਹੈ ਲੁਧਿਆਣੇ ਤੋਂ ਆਉਣ ਵਾਲੇ ਜਿਹੜੀ ਸੰਗਤ ਹੈ ਉਹਨਾਂ ਵਾਸਤੇ ਹੈ, ਜਾਂ ਫਿਰ ਜਲੰਧਰ ਜਾਂ ਜਿੰਨੇ ਵੀ ਇਸ ਲੁਧਿਆਣੇ ਵਾਲੀ ਸਾਈਡ ਤੇ ਏਰੀਏ ਪੈਂਦੇ ਨੇ, ਉਹ ਜਿਹੜੇ ਵੀ ਆ ਰਹੇ ਨੇ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਨਤਮਸਤਕ ਹੋਣ ਵਾਸਤੇ, ਸਿਜਦਾ ਕਰਨ ਵਾਸਤੇ, ਉਹਨਾਂ ਦੇ ਵਾਸਤੇ ਇਹ ਰੂਟ ਜਿਹੜਾ ਆ ਉਹ ਮੈਂ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਤੇ ਤੁਸੀਂ ਦੇਖੋ ਵੀ ਸਾਹਮਣੇ ਥੋੜ੍ਹਾ ਜਿਹਾ ਹੀ ਦੂਰ ਜਿਹੜਾ ਇੱਕ ਚੌਂਕ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਲਾਈਟਾਂ ਬਕਾਇਦਾ ਲੱਗੀਆਂ ਹੋਈਆਂ ਨੇ। ਇਸ ਚੌਂਕ ਦਾ ਨਾਮ ਹੈ ਵਿਸ਼ਵਕਰਮਾ ਚੌਂਕ। ਇਸ ਚੌਂਕ ਤੋਂ ਤੁਸੀਂ ਨੇ ਫਿਰ ਖੱਬੇ ਪਾਸੇ ਮੁੜਨਾ। ਇਸ ਵੀਡੀਓ ਨੂੰ ਬੇਸ਼ੱਕ ਨਾਲ ਨਾਲ ਤੁਸੀਂ ਦੇਖਦੇ ਵੀ ਰਹੋ। ਜਦੋਂ ਵੀ ਤੁਸੀਂ ਜਿਹੜਾ ਲੁਧਿਆਣੇ ਤੋਂ ਫਤਿਹਗੜ੍ਹ ਸਾਹਿਬ ਆਵੋਗੇ ਤਾਂ ਤੁਸੀਂ ਇਸ ਵੀਡੀਓ ਨੂੰ ਨਾਲ ਨਾਲ ਦੇਖਦੇ ਰਹੋ, ਤੁਹਾਨੂੰ ਪਤਾ ਲੱਗ ਜਾਵੇਗਾ ਵੀ ਅਸੀਂ ਕਿਹੜੀ ਸਾਈਡ ਮੁੜਨਾ। ਤਾਂ ਤੁਸੀਂ ਸਾਹਮਣੇ ਦੇਖੋ, ਇਹ ਚੌਂਕ ਜਿਹੜਾ ਇਹ ਵਿਸ਼ਵਕਰਮਾ ਚੌਂਕ ਹੈ, ਜਿੱਥੋਂ ਅਸੀਂ ਹੁਣ ਖੱਬੇ ਵਾਲੇ ਪਾਸੇ ਮੁੜਾਂਗੇ ਅਤੇ ਫੇਰ ਸਾਹਮਣੇ ਇੱਕ ਫਲਾਈਓਵਰ ਜਿਹੜਾ ਸਾਨੂੰ ਦੇਖਣ ਨੂੰ ਮਿਲੇਗਾ। ਅਸੀਂ ਉਸ ਫਲਾਈਓਵਰ ਦੇ ਉੱਪਰ ਚੜਾਂਗੇ ਤਾਂ ਸਾਨੂੰ ਸਿੱਧਾ ਫਤਿਹਗੜ੍ਹ ਸਾਹਿਬ ਜਿਹੜਾ ਉਹ ਰਸਤਾ ਲੈ ਕੇ ਜਾਵੇਗਾ। ਤਾਂ ਸਾਹਮਣੇ ਇੱਕ ਵਾਰ ਫੇਰ ਤੋਂ ਸਾਈਨ ਬੋਰਡ ਤੁਹਾਨੂੰ ਦਿਖਾ ਦਿੰਨਾ, ਤੁਸੀਂ ਇਹਨੂੰ ਪੜ੍ਹ ਕੇ ਵੀ ਜਾ ਸਕਦੇ ਹੋ। ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਮੋਰਿੰਡਾ, ਇਹ ਜਿਹੜਾ ਰਸਤਾ ਏ ਤਿੰਨ ਇਲਾਕਿਆਂ ਦੇ ਵੱਲ ਜਾਂਦਾ, ਪਰ ਅਸੀਂ ਫਤਿਹਗੜ੍ਹ ਸਾਹਿਬ ਜਾਣਾ ਤਾਂ ਉਹਦੇ ਵਾਸਤੇ ਅਸੀਂ ਫਲਾਈਓਵਰ ਦੇ ਉੱਤੇ ਚੜਾਂਗੇ ਅਤੇ ਸਿੱਧਾ ਇਹ ਤੁਹਾਨੂੰ ਉਹ ਲੋਕੇਸ਼ਨ ਤੇ ਲੈ ਕੇ ਜਾਵੇਗਾ ਜਿੱਥੇ ਬੰਦਾ ਸਿੰਘ ਬਹਾਦਰ ਦਾ ਸਟੈਚੂ ਬਣਿਆ ਹੋਇਆ। ਤਾਂ ਉੱਥੋਂ ਤੁਹਾਨੂੰ ਪਤਾ ਹੈ ਕਿ ਅਸੀਂ ਜੋਤੀ ਸਰੂਪ ਸਾਹਿਬ ਜਾਣਾ ਜਾਂ ਫਤਿਹਗੜ੍ਹ ਸਾਹਿਬ ਜਾਣਾ, ਉਹ ਤੁਹਾਨੂੰ ਫਿਰ ਜਿਹੜਾ ਉੱਥੇ ਜਾ ਕੇ ਪਤਾ ਲੱਗ ਜਾਵੇਗਾ ਵੀ ਅਸੀਂ ਕਿਹੜੀ ਸਾਈਡ ਤੇ ਜਾਣਾ ਹੈ। ਹਾਲਾਂਕਿ ਸੰਗਤ ਜਿਹੜੀ ਹੈ ਬੜੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਜਾਂਦੀ ਹੈ, ਤੁਹਾਨੂੰ ਵੈਸੇ ਵੀ ਪਤਾ ਲੱਗ ਜਾਵੇਗਾ ਕਿ ਹੁਣ ਅਸੀਂ ਫਤਿਹਗੜ੍ਹ ਸਾਹਿਬ ਜਿਹੜਾ ਪਹੁੰਚ ਚੁੱਕੇ ਹਾਂ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਫਲਾਈਓਵਰ ਆ ਚੁੱਕਿਆ ਹੈ। ਹੁਣ ਅਸੀਂ ਇਸ ਫਲਾਈਓਵਰ ਦੇ ਉੱਤੇ ਚੜਾਂਗੇ ਅਤੇ ਸਿੱਧਾ ਗੁਰੂਆਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜਿਹੜਾ ਅਸੀਂ ਜਾ ਰਹੇ ਹਾਂ ਤੇ ਉੱਥੇ ਅਸੀਂ ਜਿਹੜਾ ਨਤਮਸਤਕ ਹੋ ਸਕਦੇ ਹਾਂ। ਸੋ ਇਹ ਸੀ ਉਹ ਰਸਤੇ ਜਿਹੜੇ ਫਤਿਹਗੜ੍ਹ ਸਾਹਿਬ ਜਿਹੜੇ ਆ ਤੁਹਾਨੂੰ ਲੈ ਕੇ ਜਾ ਸਕਦੇ ਨੇ। ਚਾਰ ਖਾਸ ਰਸਤੇ ਜਿਹੜੇ ਤੁਹਾਨੂੰ ਫਤਿਹਗੜ੍ਹ ਸਾਹਿਬ ਜਿਹੜੇ ਆ ਪਹੁੰਚਾ ਸਕਦੇ ਨੇ, ਕਿਉਂਕਿ ਇਹਨਾਂ ਰਸਤਿਆਂ ਤੋਂ ਹੀ ਸੰਗਤ ਜਿਹੜੀ ਆ ਫਤਿਹਗੜ੍ਹ ਸਾਹਿਬ ਆਉਂਦੀ ਹੈ। ਭਾਵੇਂ ਉਹ ਪਟਿਆਲੇ ਤੋਂ ਆਉਂਦੀ ਹੈ ਤਾਂ ਉਹ ਕਿਵੇਂ ਫਤਿਹਗੜ੍ਹ ਸਾਹਿਬ ਜਿਹੜੇ ਨੇ ਆਸਾਨੀ ਨਾਲ ਪਹੁੰਚ ਸਕਦੇ ਨੇ। ਜੇ ਲੁਧਿਆਣੇ ਤੋਂ ਤੁਸੀਂ ਆ ਰਹੇ ਹੋ ਤਾਂ ਤੁਸੀਂ ਕਿਹੜੇ ਰਸਤੇ ਤੋਂ ਆ ਸਕਦੇ ਹੋ, ਜਾਂ ਫਿਰ ਤੁਸੀਂ ਚੰਡੀਗੜ੍ਹ ਤੋਂ ਆ ਰਹੇ ਹੋ ਤਾਂ ਕਿਹੜੇ ਰਸਤੇ ਤੋਂ ਆ ਸਕਦੇ ਹੋ। ਤਮਾਮ ਅਸੀਂ ਰਸਤੇ ਜਿਹੜੇ ਨੇ ਉਹ ਖਾਸ ਤੌਰ ਤੇ ਦੱਸੇ ਨੇ ਜਿਹੜੇ ਫਤਿਹਗੜ੍ਹ ਸਾਹਿਬ ਨੂੰ ਜਿਹੜੇ ਲੱਗਦੇ ਨੇ ਅਤੇ ਫਤਿਹਗੜ੍ਹ ਸਾਹਿਬ ਜਿਹੜਾ ਤੁਹਾਨੂੰ ਪਹੁੰਚਾ ਦੇਣਗੇ। ਅਸੀਂ ਕੋਸ਼ਿਸ਼ ਕੀਤੀ ਹੈ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਕਿਤੇ ਨਾ ਕਿਤੇ ਲਾਹੇਵੰਦ ਸਿੱਧ ਹੋਵੇਗੀ। ਤੁਸੀਂ ਇੱਥੋਂ ਇਸ ਵੀਡੀਓ ਤੋਂ ਜਿਹੜਾ ਆ ਦੇਖ ਕੇ ਸਹੀ ਰਸਤੇ ਨੂੰ ਪਹਿਚਾਣ ਕੇ ਫਤਿਹਗੜ੍ਹ ਸਾਹਿਬ ਪਹੁੰਚੋਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਪੋਹ ਦੇ ਮਹੀਨੇ ਵਿੱਚ ਫਤਿਹਗੜ੍ਹ ਸਾਹਿਬ ਪਹੁੰਚਦੀ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨੂੰ ਜਿਹੜਾ ਆ ਨਮਨ ਕਰਨ ਵਾਸਤੇ ਵੱਡੀ ਸੰਗਤ ਜਿਹੜੀ ਆ ਪਹੁੰਚਦੀ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਸਾਡਾ ਫਰਜ਼ ਹੈ ਤਾਂ ਕਿ ਜਿਹੜੀ ਵੀ ਸੰਗਤ ਫਤਿਹਗੜ੍ਹ ਸਾਹਿਬ ਆ ਰਹੀ ਹੈ ਉਹਨਾਂ ਨੂੰ ਰਾਹ ਲੱਭਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਹ ਵੀਡੀਓ ਉਹਨਾਂ ਨੂੰ ਸ਼ੇਅਰ ਕਰ ਦਿਓ ਜਿਹੜੇ ਫਤਿਹਗੜ੍ਹ ਸਾਹਿਬ ਆ ਰਹੇ ਨੇ, ਜਾਂ ਤੁਸੀਂ ਜੇ ਆਪਣੇ ਪਰਿਵਾਰ ਦੇ ਨਾਲ ਫਤਿਹਗੜ੍ਹ ਸਾਹਿਬ ਆ ਰਹੇ ਹੋ ਤਾਂ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਫਤਿਹਗੜ੍ਹ ਸਾਹਿਬ ਆਉਣ ਵਾਲੀ ਸੰਗਤ ਨੂੰ ਜਿਹੜੀ ਆ ਕੋਈ ਦਿੱਕਤ ਨਾ ਆਵੇ। ਇੱਕ ਉਪਰਾਲਾ ਜਿਹੜਾ ਆ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਸੰਗਤ ਜਿਹੜੀ ਹੈ ਉਹ ਸਹੀ ਰਸਤੇ ਤੋਂ ਫਤਿਹਗੜ੍ਹ ਸਾਹਿਬ ਆ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜੀ ਹੈ ਸੱਚੀ ਸ਼ਰਧਾਂਜਲੀ ਦੇ ਸਕੇ। ਕੈਮਰਾਮੈਨ ਪਰਮਿੰਦਰ ਦੇ ਨਾਲ ਮੈਂ ਪਰਮ ਸਰਹੰਦ ਤੋਂ ਖਾਸ ਰਿਪੋਰਟ।